ਜੱਟ ਤੇ ਮਜ਼ਦੂਰ ਦੀ ਮਾਂ ਹੈ ਜ਼ਮੀਨ, ਇੱਕ ਇੰਚ ਨਹੀਂ ਜਾਣ ਦੇਵਾਂਗੇ। 2 ਦਿਨ ਪਹਿਲਾਂ ਲੁਧਿਆਣੇ ਗਲਾਡਾ ਦੇ ਬਾਹਰ ਰਾਜੇ ਵੜਿੰਗ ਦੀ ਅਗਵਾਈ 'ਚ ਧਰਨਾ ਲਾਇਆ, 21 ਜੁਲਾਈ ਨੂੰ ਗਮਾਡਾ ਦੇ ਬਾਹਰ ਲਾ ਰਹੇ ਆ ਮੋਹਾਲੀ 'ਚ। 8 ਕਨਾਲਾਂ ਲੈ ਕੇ 1 ਕਿੱਲੇ ਚੋਂ ਸਾਨੂੰ 2 ਕਨਾਲਾਂ ਵਾਪਸ ਕਰ ਰਹੇ ਹੋ, ਕੋਈ ਪੈਸਾ ਨਹੀਂ ਦੇ ਰਹੇ ਹੋ। ਕੱਲ ਨੂੰ ਜਦੋਂ ਜ਼ਮੀਨ ਦੂਜੀ ਕੋਈ ਖਰੀਦ ਲੂਗਾ, ਕੋਈ ਰਸਤਾ ਨਹੀਂ ਲੱਗਣਾ, ਰਜਿਸਟਰੀਆਂ ਰੋਕ ਲੀਆਂ। ਅੱਜ ਮੋਹਾਲੀ ਦੇ ਵਿੱਚ ਜਿਹੜੇ ਕਿਸਾਨਾਂ ਜ਼ਮੀਨ ਦਿੱਤੀ ਆ, ਅਸੀਂ ਪਾਲਿਸੀ ਕੋਈ ਵੀ ਰਹੀ ਹੋਵੇ, ਅੱਜ ਕੀ ਹਾਲਾਤ ਨੇ ਉਹਨਾਂ ਕਿਸਾਨਾਂ ਦੇ? ਅੱਜ ਕੋਈ ਦੁਕਾਨ ਖੋਲੀ ਬੈਠਾ ਹੈ ਜਾਂ ਕੋਈ ਮਜ਼ਦੂਰੀ ਕਰ ਰਿਹਾ ਹੈ। ਕਿਸਾਨ ਦੀ ਸਰਦਾਰੀ ਉਹਦੀ ਜ਼ਮੀਨ ਨਾਲ ਹੈ। ਜਦੋਂ ਤੁਸੀਂ ਜ਼ਮੀਨ ਹੀ ਖੋਹ ਲਈ, ਸਾਡੇ ਕੋਲ ਕੋਈ ਆਪਸ਼ਨ ਨਹੀਂ। ਔਰ ਸਾਡਾ ਫਾਜ਼ਿਲਕਾ ਇਲਾਕਾ, ਕਿਸਾਨਾਂ ਕੋਲ 100-100, 200-200 ਕਿੱਲਾ ਜ਼ਮੀਨ ਹੈ, ਪਰ ਜਗਰਾਉਂ, ਮੁੱਲਾਪੁਰ ਇਸ ਇਲਾਕੇ 'ਚ ਕਿਸਾਨਾਂ ਕੋਲ 1-1 ਕਿੱਲਾ, 2-2 ਕਿੱਲਾ ਜ਼ਮੀਨ ਹੈ। ਜੇ ਤੁਸੀਂ ਉਹ ਖੋਹ ਲਈ, ਉਹ 1000 ਗਜ 'ਚ ਕਿਹੜਾ ਘਰ ਪਾ ਲੂ? ਜੋ ਤੁਸੀਂ ਘਰ ਲਈ ਪੈਸੇ ਦੇ ਰਹੇ ਹੋ, ਤੁਸੀਂ ਕਮਰਸ਼ੀਅਲ ਪੈਸੇ ਦੇ ਰਹੇ ਹੋ, ਔਰ ਮੋਹਾਲੀ ਦੇ ਤੇ ਮੁੱਲਾਪੁਰ ਜਗਰਾਉਂ ਦੇ ਰੇਟ ਕੰਪੇਅਰ ਨਹੀਂ ਕੀਤੇ ਜਾ ਸਕਦੇ। ਇੱਥੇ ਗਜ ਦਾ 1.5-2 ਲੱਖ ਦਾ ਰੇਟ ਹੈ, ਉੱਥੇ ਤੁਸੀਂ ਜ਼ਮੀਨ ਲੈ ਕੇ 1000 ਗਜ ਦੇ ਦੋਗੇ, ਕਿੰਨੇ ਆਉਣਾ, ਕਿੰਨੇ ਡਿਵੈਲਪ ਕਰਨਾ? ਇਹ ਸਕੈਮ ਹੈ। ਬੈਂਕ ਤੇ ਗਿਰਵੀ ਰੱਖ ਕੇ ਜ਼ਮੀਨ ਇਹਨਾਂ ਨੇ ਢਿੱਡ ਭਰਨੇ ਆਪਦੇ, ਔਰ ਜਿਹੜਾ ਹਜ਼ਾਰਾਂ ਕਰੋੜ ਦਾ ਜਿਹੜਾ ਸਕੈਂਡਲ ਕਰਕੇ ਕਿਸੇ ਕੰਪਨੀ ਨੇ ਨਹੀਂ ਆਉਣਾ, ਇਹ ਬੈਂਕ ਨੂੰ ਗਿਰਵੀ ਕਰਨੀ ਹੈ ਔਰ ਬਾਅਦ ਚ ਸਾਈਨ ਇਹਨਾਂ ਦੇ ਚੱਲਣੇ ਆ ਤੇ ਭੁਗਤਣਾ ਜਿਹੜਾ ਇਹਨਾਂ ਨੂੰ ਪੈਣਾ ਹੈ ਤੇ ਪੈਸਾ ਦਿੱਲੀ ਵਾਲਿਆਂ ਖਾ ਜਾਣਾ।
ਬਿਕਰਮ ਪਾਸੀ ਸਾਹਿਬ, ਸਨੀ ਜੀ ਆਗੇ।
ਕ੍ਰਿਸ਼ਨ ਜੀ, ਪਹਿਲੀ ਗੱਲ ਤਾਂ ਅੱਜ Rubby Gill ਜੀ ਦੀ ਗੱਲ ਬੜੀ ਅੱਛੀ ਲੱਗੀ।